ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿੱਤ? ਹੋਰ ਸੁਣਾਓ। ਅੱਜ ਪਹੁੰਚੇ ਜੀ ਸੇਬੂ ਦੇ ਫਾਰਮ ਜੀ, ਪਿੰਡ ਟਪਾਲੀ ਹੈ, ਜ਼ਿਲ੍ਹਾ ਬਠਿੰਡਾ ਉਹੀ। ਤੇ ਤੁਹਾਨੂੰ ਪਤਾ ਹੀ ਹੈ ਸੇਬੂ ਨੂੰ ਤਕਰੀਬਨ ਅੱਧੇ ਤੋਂ ਵੱਧ ਭਰਾ ਜਾਣਦੇ ਆ। ਤੇ ਆਪਣੇ ਗਵਾਂਢ 'ਚ ਹੀ ਹੈ, ਨਵਾਂ ਫਾਰਮ ਪਾਇਆ ਮੁੰਡਾ, ਮਿਹਨਤੀ ਮੁੰਡਾ, ਆਪਦੇ ਪੈਰਾਂ ਤੇ ਖੜਾ ਹੋਇਆ। ਹੌਲੀ ਹੌਲੀ ਚਲੋ ਪਸ਼ੂਆਂ ਦੀ ਹੌਲੀ ਹੌਲੀ ਸੈਟਿੰਗ ਕਰਕੇ ਕਿਤੇ ਤੋਕੜ ਕੱਢਤੀ, ਕਿਤੇ ਸੱਜਰ ਲੈ ਆਂਦੀ, ਦੁੱਧ ਵੱਧ ਗਿਆ, ਇੱਕ ਅੱਧੀ ਦੇਤੀ, ਇੱਕ ਅੱਧੀ ਲੈ ਆਂਦੀ, ਹੌਲੀ ਹੌਲੀ ਸੈੱਟ ਮੈਂ ਇਹ ਬਣਾਉਂਦਾ। ਤਾਂ ਅੱਜ ਵੀ ਗੱਲਾਂ ਬਾਤਾਂ ਕਰਦੇ ਸੀ ਤੇ ਕਹਿੰਦਾ ਬਾਈ ਦੋ ਕਹਿੰਦਾ ਗਾਵਾਂ ਦੇ ਰਾਇ ਸੀਗੀ, ਇੱਕ ਗੱਭਣ ਹੈ ਸਾਢੇ ਪੰਜ ਛੇ ਮਹੀਨਿਆਂ ਦੀ ਤੇ ਇੱਕ ਕਹਿੰਦਾ ਸੀ ਸੱਜਰ ਹੈ।
ਤੋਕੜ ਗੱਭਣ।
ਤਾਂ ਨਾਲ ਤਾਂ ਗੱਲਬਾਤ ਕਰਦੇ ਆ, ਨਾਲੇ ਗਾਵਾਂ ਦੀ ਆਪਾਂ ਦੇਖਦੇ ਆ ਵੀ ਗਾਵਾਂ ਕਿੱਦਾਂ ਦੀਆਂ, ਤੁਹਾਡੇ ਨਾਲ ਗੱਲਬਾਤ ਕਰਾਉਣੇ ਆ, ਸੇਬੂ ਦਾ ਨੰਬਰ ਦਿੰਨੇ ਆ, ਜੁੜੇ ਰਹੋ ਵੀਡੀਓ ਦੇ ਨਾਲ। ਆਜੋ ਜੀ। ਹੋਰ ਫਿਰ ਸੇਬੂ ਕੀ ਹਾਲ ਹੈ?
ਠੀਕ ਹੈ ਜੀ।
ਟਾਈਮ ਆਪਾਂ ਤਾਂ ਹੱਥ ਮਿਲਾ ਲਈਏ, ਅਗਲਾ ਕਹਿੰਦਾ ਆਪਾਂ ਦੂਰ ਨਾਲ ਤਾਂ ਹੱਥ ਮਿਲਾਉਣਾ, ਤੁਸੀਂ ਊਂ ਇਕੱਠੇ ਫਿਰਦੇ ਰਹਿੰਦੇ, ਹੱਥ ਮਿਲਾਉਣ ਦਾ ਸਮਾਂ ਨਹੀਂ ਮਿਲ ਰਿਹਾ ਸੀ।
ਹਾਂਜੀ। ਜਮਾ ਜਮਾ।
ਤੇ ਹੋਰ ਫਿਰ?
ਠੀਕ ਹੈ ਜਮਾ।
ਤੇ ਇਹ ਗਾਂ ਜਿਹੜੀ ਸੇਬੂ ਇਹ ਕਹਿੰਦਾ ਸੀ ਨਾਲ
ਇੱਕ ਤਾਂ ਆਹ ਵੇਚਣੀ ਬਈ ਆਪਾਂ, ਇਹ ਹੈਗੀ ਆ
ਆਲਮ ਉਧਰਲੇ ਪਾਸੇ ਜਾ, ਉਧਰੋਂ ਸੂਰਜ ਆਉਂਦਾ ਮੈਨੂੰ ਲੱਗਦਾ ਹਨਾ।
ਤੋਕੜ ਗੱਭਣ।
ਓਕੇ, ਛੋਟੀ ਕਰ ਲਾ, ਹੋਰ ਮਾੜੀ ਜਿਹੀ ਦੂਰ ਕਰ ਲਾ। ਅੱਛਾ, ਤੋਕੜ ਗੱਭਣ ਹੈ ਇਹਦਾ।
ਤੋਕੜ ਗੱਭਣ ਆ ਜੀ।
ਓਕੇ ਸੇਬੂ, ਹੁਣ ਦੁੱਧ ਕਿੰਨਾ ਜਮਾ ਸਹੀ ਇਹਦਾ ਬਾਈ?
ਦੁੱਧ ਤੇ ਲੇਗਾ ਦਸ ਤੋਂ ਗਿਆਰਾਂ ਕਿਲੋ।
ਅੱਛਾ, ਇਹਦੇ ਥੱਲੇ ਹੁਣ ਦਸ ਤੋਂ ਗਿਆਰਾਂ ਕਿਲੋ ਦੁੱਧ ਹੈ ਤੇ ਸਾਢੇ ਪੰਜ ਪੌਣੇ ਛੇ ਮਹੀਨੇ ਦੀ ਗੱਭਣ ਹੈ, ਜਾਣੀ ਕਿ
ਦਸ ਤੋਂ ਗਿਆਰਾਂ ਕਿਲੋ ਦੁੱਧ ਆ, ਸਾਢੇ ਪੰਜ ਪੌਣੇ ਛੇ ਮਹੀਨੇ ਦੀ ਗੱਭਣ ਹੈ। ਹਾਂ ਬਾ ਉਹ ਤਰੀਕ ਲਿਖੀ ਹੈ, ਮਤਲਬ ਪੌਣੇ ਛੇ ਦੀ ਵੀ ਹੋ ਸਕਦੀ, ਸਾਢੇ ਪੰਜ ਦੀ ਵੀ ਰਹਿ ਸਕਦੀ ਹੈ।
ਜਾਣੀ ਕਿ ਛੇ ਤੋਂ ਥੋੜਾ ਜਿਹਾ ਥੱਲੇ, ਸਾਢੇ ਪੰਜ ਤੋਂ ਉੱਤੇ।
ਬਸ ਹਾਂ, ਪੰਜ ਸੱਤ ਨਹੀਂ ਘੱਟ ਆ ਛੇ ਤੋਂ।
ਬਸ ਠੀਕ ਹੈ ਵੀ ਛੇ ਦੇ ਕਰੀਬ ਲਓ ਜੀ ਮਿੱਤਰੋ।
ਹਾਂ
ਬਸ ਡਰਾਈ ਕਰਨ ਵਾਲੀ ਆ, ਨੌ ਮਹੀਨਿਆਂ ਤੋਂ ਗਾਂ ਸੂੰਦੀ ਹੁੰਦੀ ਆ, ਛੇ ਮਹੀਨਿਆਂ ਦੀ ਗੱਭਣ ਹੋ ਗਈ ਮੰਨ ਲਓ, ਤੇ ਮਹੀਨਾ ਕੁ ਹੋਰ ਚੋ ਕੇ ਜਾਂ ਡਰਾਈ ਕਰਨ ਵਾਲੀ ਆ, ਦਸ ਕਿਲੋ ਦੁੱਧ ਹੈ।
ਹਾਂ, ਮਤਲਬ ਸਿਆਲ, ਹਾਂ ਸਿਆਲ ਚ ਮੰਨ ਲਾ ਵੀ ਸੂ- ਸਿਆਲ ਚ ਸੂਗੀ, ਚੜ੍ਹਦੇ ਸਿਆਲ।
ਓਕੇ, ਚੜ੍ਹਦੇ ਸਾਲ ਪੂਰੀ ਵਧੀਆ ਸੂਪ ਬਣਿਆ ਨਾ ਟਾਈਮ ਨਾਲ।
ਹਾਂ, ਤੇ ਏ ਬੀ ਐਸ ਦਾ ਪਾਈਪਰ ਸੀਮਨ ਲੱਗਿਆ ਤੇ
ਅੱਛਾ, ਉਧਰੋਂ ਹੱਕ ਮਾੜੀ ਜਿਹੀ ਐ ਘੁਮਾ, ਪਤਾ ਲੱਗੂਗਾ।
ਤੋਰ ਦਿੰਦੇ ਆ।
A B S Piper ਸੀਮਨ,
ਹਾਂ, ਏ ਬੀ ਐਸ ਦਾ ਪਾਈਪਰ ਦਾ ਸੀਮਨ ਲੱਗਿਆ ਹੋਇਆ ਐਚ ਐਫ ਦਾ ਜਮਾਂ।
ਐਚ ਐਫ ਦਾ। ਓਕੇ,
ਇਹ ਭਾਵੇਂ ਅਗਲਾ ਕੋਈ ਜਮਾ ਹੈ, ਤਸੱਲੀ ਆ ਜਮਾ ਵੀ, ਐ ਨਹੀਂ ਕਹਿ ਸਕਦਾ ਕੋਈ ਵੀ ਆਪਾਂ ਨਹੀਂ ਕਹਿ।
ਲਓ ਵੀ ਮਿੱਤਰੋ, ਦੇਖੋ ਜਿੰਨਾ ਕੁ ਕਹਿਤਾ, ਦੇਖੋ ਤੋਕੜ ਦੇ ਹਿਸਾਬ ਦੇ ਨਾਲ ਕੋਈ ਨਾ। ਇੱਧਰਲੀ ਆ ਗਾਂ ਖੋਲ ਆਪਣੇ ਲਈ ਪਹਿਲਾਂ। ਤੇ ਇਹ ਗਾਂ ਦੀ ਕੀ ਡਿਟੇਲ ਹੈ ਸੇਬੂ?
ਇਹਨੂੰ ਸੂਈ ਨੂੰ ਹੋ ਗਿਆ ਬਾਈ ਦੋ ਮਹੀਨੇ। ਉਹ ਬੱਚੀ ਇਹਦੇ ਮਗਰ, ਹਾਂ ਜਰਸੀ ਕ੍ਰਾਸ, ਜਰਸੀ ਬੱਚੀ ਆ ਪਿੱਛੇ ਦੇ।
ਅੱਛਾ, ਦੋ ਮਹੀਨੇ ਹੋ ਗਏ। ਇਹ ਜਰਸੀ ਕ੍ਰਾਸ ਆ ਨਾ?
ਠੀਕ ਆ, ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ।
ਹਾਂ, ਇੱਧਰ ਦੀ ਵੀ ਆਰਡਰ ਜੀ ਦਿਖਾ ਜੀ। ਓਕੇ, ਅਠਾਰਾਂ ਤੋਂ ਉੱਨੀ ਕਿਲੋ।
ਉੱਨੀ ਕਿਲੋ, ਹਾਂ ਅਠਾਰਾਂ ਵੀ ਰਹਿ ਸਕਦਾ, ਉੱਨੀ ਵੀ ਹੋ ਸਕਦਾ, ਮਤਲਬ ਅਸੀਂ ਜੋਖਿਆ ਨਹੀਂ, ਤੱਕ ਹੀ ਦੱਸਦਾ ਤੈਨੂੰ, ਅਠਾਰਾਂ ਉੱਨੀ ਕਿਲੋ ਦੁੱਧ ਹੈਗਾ।
ਲਓ ਵੀ ਮਿੱਤਰੋ, ਅਠਾਰਾਂ ਤੋਂ ਉੱਨੀ ਕਿਲੋ ਦੁੱਧ ਤਿਆਰ ਹੈ।
ਹਾਂ
ਸੇਬੂ ਕਹਿੰਦਾ ਇਹਦਾ ਵੀ ਜੋਖਿਆ ਨਹੀਂ, ਤਾਕੀ ਦੱਸਿਆ ਵੀ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਤਿਆਰ ਹੈ।
ਹੂੰ
ਚਲੋ ਘੱਟ ਲਾ ਲਓ, ਜਾਣੀ ਕਿ ਸਤਾਰਾਂ ਤੋਂ ਉੱਪਰ ਤੇ ਦੁੱਧ ਤਿਆਰ ਆ, ਜਦੋਂ ਮਰਜੀ ਵੀ ਸੇਬੂ ਕਹਿੰਦਾ ਦੇਖੋਗੇ।
ਹਾਂ ਬਸ ਹਾਂ ਹਾਂ ਆ ਕੇ ਕੋਈ ਵੀ ਮਿਲ ਸਕਦਾ, ਕੋਈ ਦਿੱਕਤ
ਤੇ ਸੇਬੂ ਇਹਨੂੰ ਤੋੜ ਕੇ ਵੀ ਆਪਾਂ ਦਿਖਾਉਣੇ ਇੱਕ ਚਲਦੀ ਚਲਦੀ ਜੀ। ਨੰਬਰ ਦੇ ਤੇਰਾ ਬੋਲੀ।
ਨਹੀਂ। ਨੰਬਰ ਹੈਗਾ ਚੁਰਾਨਵੇਂ ਛੇ ਉਨਤਾਲੀ ਤੇ ਚੌਂਤੀ ਦੋ ਅੜਤਾਲੀ।
ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਦੋ ਸੌ ਅੜਤਾਲੀ, ਇਹ ਤੇਰਾ ਨੰਬਰ ਹੈ।
ਹਾਂ ਦੋਨ, ਹਾਂ ਦੋ ਨੇ ਗੱਲਾਂ ਸੇਲ ਹੈ।
ਇਹ ਦੋਨੇ ਕੰਮ ਹੀ ਹੈ ਤੇਰੇ ਕੋਲੇ? ਅੱਛਾ, ਜੇ ਸੇਬੂ ਹੁਣ, ਅੱਛਾ ਇਹਨਾਂ ਨੂੰ ਹੁਣ ਮਤਲਬ ਇਹਨੂੰ ਦੇ ਕੇ ਤਾਂ ਫਿਰ ਮੂਹਰੇ ਠਹਿਰ ਕੇ ਲਿਆਵੇਂਗਾ, ਹੁਣੀ ਬਦਲੇਗਾ ਕੋਈ ਨਾ ਕੋਈ?
ਨਹੀਂ ਹੁਣ ਮੇਰੇ ਕੋਲ ਆਹ ਦੋ ਹੈਗੀਆਂ ਸੱਜਣਾ ਇੱਧਰਲੀਆਂ, ਦੋ ਮੰਗਾਂ ਹੈਗੀਆਂ ਤੇ ਹੁਣ ਹਾਂ ਮਤਲਬ ਚਾਰ ਚੂਰ ਪਾਵਾਂਗੇ, ਹੁਣ ਮਹੀਨਾ ਠਹਿਰ ਕੇ ਲਿਆਉਂਗੇ ਦੁਬਾਰੇ।
ਅੱਛਾ, ਦੋ ਸੱਜਰਾਂ ਹੈਗੀਆਂ, ਦੋ ਮੱਝਾਂ, ਚਾਰ ਪਸ਼ੂ ਹੋ ਗਏ। ਆਉਣ ਵਾਲੇ ਚਲੋ ਸੌ ਹੁੰਦਾ ਖਰਚੇ ਫਾਰਮ ਦੇ ਮੇਨਟੇਨ ਵਾਲਾ ਵੀ, ਹੁਣ ਚਾਰ ਚੂਰ ਪਾ ਕੇ ਉਸ ਤੋਂ ਬਾਅਦ ਲੈ ਆਵੇਂਗਾ।
ਹਾਂ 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 ਹਾਂ, ਉਹ ਤੋਂ ਬਾਅਦ ਚ ਲਿਆਵਾਂਗੇ। ਹੁਣ ਕਿਹੜਾ ਚਾਰ ਚੂਰ ਪਾਵਾਂਗੇ।
ਓਕੇ, ਤੇ ਤੋਰ ਫਿਰ ਮਾੜੀ ਜੀ। ਹੂੰ
ਹੁਣ ਫਿਰ ਮੂੰਗੀ ਮਾਂਗੀ ਵੱਢਣੀ ਆ, ਉਧਰ ਥੋੜਾ ਜਿਹਾ ਹੋਵੇਗਾ ਕੰਮ ਧੰਦੇ ਦਾ, ਉਹਦਾ ਕਰਕੇ ਹੋਗਾ।
ਆਇਆ ਇੱਧਰ ਅੰਦਰ ਹੀ ਆਇਆ ਉਧਰੋਂ। ਲਓ ਵੀ ਮਾੜੀ ਤੇਜ਼ੀ ਦਾ ਕਰਦੀ ਆ। ਤਾਂ ਦੇਖ ਸਕਦੇ ਆ। ਇੱਕ ਚੀਜ਼ ਹੋਰ ਆ ਵੀਰੇ, ਧਾਰ ਦਾ ਟਾਈਮ ਹੈ, ਕੋਈ ਐਂ ਵੀ ਨਹੀਂ ਵੀ ਵਿਚਾਰੇ ਨੇ ਜਾਂ ਕੋਈ ਔਕੜ ਉਕੜ ਛੱਡਾ ਉਹ ਨਹੀਂ।
ਤੇ ਹੁਣ ਪਾਣੀ ਨੂੰ ਭੱਜ ਦੇਣਾ ਬਾਹਰ।
ਇਹ ਤਾਂ ਬੈਠੇ ਬੈਠੇ ਨੂੰ ਰਿਆ ਅੱਜ ਲਾਈਵ ਕਰੀ ਜਾਂਦੇ ਸੀ ਉਦੋਂ ਕਹਿੰਦਾ ਕਹਿੰਦਾ ਬਾਈ ਯਾਰ, ਕਹਿੰਦਾ ਮੈਂ ਇਦਾਂ ਕਰੂੰਗਾ, ਇਹ ਦੋ ਕਹਿੰਦਾ ਕੱਢ ਦੇਣੀ ਆ ਚਾਰ ਚੂਰ ਪਾ ਕੇ ਮਹੀਨੇ ਡੇਢ ਮਹੀਨੇ ਨੂੰ, ਤੇ ਕਹਿੰਦਾ ਉਦੋਂ ਬਾਅਦ ਆਪਾਂ ਇੱਕ ਲੈ ਆਵਾਂਗੇ ਇਹਨਾਂ ਦੀ ਥਾਂ ਤੇ, ਚੱਲ ਨਾਲੇ ਚਾਰ ਚੂਰ ਪੈ ਜੂ, ਸਾਰਾ ਕੁਝ ਹੁੰਦਾ, ਤੁਹਾਨੂੰ ਪਤਾ ਹੀ ਹੈ।
ਹੂੰ।
ਇਹ ਵਿਚਾਰਾ ਪਸ਼ੂਆਂ ਦੇ ਸਿਰ ਤੇ ਹੀ ਉੱਭਰਿਆ। ਤੇ ਬਾਕੀ ਜਿੰਨੀ ਕੀ ਗੱਲ ਕਹਿੰਦਾ, ਬਾਕੀ ਨੰਬਰ ਤੁਹਾਨੂੰ ਦਿੱਤਾ ਹੀ ਹੈ। ਤਾਂ ਸੇਬੂ ਨਾਲ ਜ਼ਿਆਦਾ ਡਿਟੇਲ ਜਦੋਂ ਚੋਣੀ ਆ, ਤੁਸੀਂ ਦੇਖਣੀ ਆ, ਜਦੋਂ ਵੀ ਆਉਣਾ ਸੇਬੂ ਨਾਲ ਇੱਕ ਵਾਰੀ ਕਨੈਕਟ ਕਰਕੇ ਤੁਸੀਂ ਜ਼ਰੂਰ ਆ ਜਾਓ। ਤੇ ਇਹ ਮਿਲਦੀ ਫੀਮੇਲ ਤੇ ਇਹਦੇ ਮਗਰ ਫੀਮੇਲ ਹੈ।
ਨਹੀਂ ਨਹੀਂ, ਚੋਣੇ ਅਸੀਂ ਉਹੀ ਆ, ਮਤਲਬ ਬੱਚੀ ਨੂੰ ਤਾਂ ਚੁੰਗੜੀ ਤੇ ਆ।
ਅੱਛਾ, ਉਹਦਾ ਚੁੰਗੜੀ ਯਾਨੀ ਕਿ ਛੱਡਦੇ ਨਹੀਂ।
ਹਾਂ, ਬਸ ਹਾਂ, ਉਹ ਤਾਂ ਪਹਿਲੇ ਦਿਨ ਤੋਂ ਚੁੰਗੜੀ ਤੇ ਲਾਈ ਜਦੋਂ ਸੂਈ ਆਪਾਂ।
ਇਹਨੂੰ ਦੋ ਮਹੀਨੇ ਹੋ ਗਏ ਸੀ ਸੂਈ ਨੂੰ,
ਹਾਂ, ਦੋ ਮਹੀਨੇ ਅੱਜ ਮੰਨ ਲਾ ਤਿੰਨ ਚਾਰ ਦਿਨ ਹੋ ਗਏ।
ਦੋ ਮਹੀਨੇ ਤਿੰਨ ਚਾਰ ਦਿਨ ਹੋ ਗਏ ਘਰੀ ਸੂਈ ਸੀ ਇਹਦੇ।
ਹਾਂ ਹਾਂ,
ਤੇ ਬਾਕੀ ਇਹਨੇ ਤੁਹਾਨੂੰ ਟਾਈਮ ਦੱਸ ਹੀ ਦਿੱਤਾ। ਇਹ ਵੀ ਗਾਂ ਸੋਹਣੀ ਆ, ਸੋਹਣਾ ਦੁੱਧ ਦਿੰਦੀ ਆ, ਥਣਾ ਥਣਾ ਦਾ ਸਾਰੀਆਂ ਓਕੇ ਆ ਹਨਾ,
ਜਮਾ ਓਕੇ, ਇੱਕ ਪਰਸੈਂਟ ਦਾ ਵੀ ਕੋਈ ਨੁਕਸ ਨਹੀਂ।
ਓਕੇ ਵੀ ਸਾਰੀਆਂ ਓਕੇ, ਕੋਈ ਇੱਕ ਪਰਸੈਂਟ ਦਾ ਨੁਕਸ ਨਹੀਂ ਇਹਨਾਂ 'ਚ, ਠੀਕ ਹੈ।
ਹਾਂ, ਜਮਾ ਹਾਂ।
ਤੇ ਬਾਕੀ ਤੁਸੀਂ ਦੇਖ ਸਕਦੇ ਆ ਬਾਈ, ਗੱਲਬਾਤ ਕਰਕੇ ਸੇਬੂ ਦੇ ਨਾਲ ਚਵਾਈ ਕਰਕੇ ਵੀ ਦੇਖ ਸਕਦੇ ਹੋ ਤੁਸੀਂ। ਇਹ ਗਾਂ ਦੀ ਵੀ ਇਹਦਾ ਨੌ ਦਸ ਕਿਲੋ ਦੁੱਧ ਯਕੀਨਨ ਹੈਗਾ, ਤਾਂ ਉਹਦਾ ਹੈਗਾ ਸਤਾਰਾਂ ਅਠਾਰਾਂ ਕਿਲੋ ਯਕੀਨਨ। ਤੇ ਜ਼ਿਆਦਾ ਵੀ ਸੇਬੂ ਕਹਿੰਦਾ ਜੇ ਅਸੀਂ ਦੋ ਜਾਣੇ ਚੋਲ ਗਏ ਸਪੀਡ ਨਾਲ ਤਾਂ ਇਹ ਯਕੀਨਨ ਹੀ ਵੱਧ ਦੁੱਧ ਦਿੰਦੀ ਹੈ। ਤਾਂ ਇਸ ਕਰਕੇ ਐਂ ਹੁੰਦਾ। ਤਾਂ ਚੋਣ ਵਾਲਾ ਤੁਹਾਨੂੰ ਪਤਾ ਹੀ ਆ ਫਿਰ ਸੇਬੂ ਹੈ, ਇਹਦੇ ਡੈਡੀ ਨੂੰ ਥੋੜ੍ਹਾ ਧਾਰਾਂ ਘੱਟ ਮਤਲਬ ਚੋਂਦਾ ਨਹੀਂ, ਉਹ ਉਹਨੂੰ ਧਾਰ ਨਹੀਂ ਆਉਂਦੀ। ਇੱਕ ਅੱਧੀ ਮੱਝ ਮੁੱਝ ਦਾ ਕੱਢ ਲੈਂਦਾ ਪਰ ਗਾਂ ਦੀ ਨਹੀਂ ਨਿਕਲਦੀ ਉਹ ਤੋਂ ਧਾਰ। ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਮਾੜਾ ਜਿਹਾ ਘੁਮਾ ਦੇ ਇੱਧਰੋਂ ਵੀ ਮਾੜਾ ਜਿਹਾ ਫਾਰਮ ਤੇ ਸਾਰਾ, ਬਸ ਐਸ ਲੋ ਦਿਖਾ ਦੇ ਸੇਬੂ ਦਾ ਫਾਰਮ। ਤੇ ਲਓ ਵੀ YouTube ਵਾਲੇ ਪਾ ਦਿਓ ਕੁਸਮਾਨ, ਕਰ ਦਿਓ ਸ਼ੇਅਰ, ਐਦਾਂ ਸਪੋਰਟ ਸਪੋਰਟ ਕਰਦੇ ਰਿਹਾ ਕਰੋ। ਤਾਂ ਇਹ ਸੀਗਾ ਸੇਬੂ ਦਾ ਇੱਕ ਸੁਪਨਿਆਂ ਦਾ ਘਰ ਕਹਿ ਸਕਦੇ ਹਾਂ, ਸੁਪਨਿਆਂ ਦਾ ਫਾਰਮ। ਇਹ ਫਾਰਮ ਤੋਂ ਹੀ ਕਿਸੇ ਦਿਨ ਇਹਨੂੰ ਪ੍ਰਮਾਤਮਾ ਨੇ ਵਧਾਉਣਾ। ਅੱਜ ਇੱਥੇ ਪੰਜ ਸੱਤ ਖੜੇ ਆ, ਇਸੇ ਥਾਂ ਤੇ ਕਿਸੇ ਦਿਨ ਇਹਨੇ ਆਪਣੇ ਇਹਨੂੰ ਤਮੰਨਾ, ਆਪਣੀ ਵੀ ਤਮੰਨਾ ਇਹਦੇ ਨਾਲ ਹੀ, ਇਹਦੇ ਵਾਸਤੇ ਦੁਆਵਾਂ ਕਰੀਦੀਆਂ ਵੀ ਕਿਸੇ ਦਿਨ ਤੇਰੀ ਉਹ ਪਿੱਠ ਜਾ ਕੇ ਆਪਣੇ ਫਾਰਮ ਨਾਲ ਲੱਗੇ, ਇੰਨੇ ਥਾਂ 'ਚ ਤੇਰੇ ਵੀ ਪੰਜਾਹ ਸੱਠ ਜਾਨਵਰ ਖੜੇ ਹੋਣ ਹਨਾ। ਵੀ ਭਰਾ ਨੂੰ ਦਿਓ ਦੁਆਵਾਂ। ਤੇ ਨਵਾਂ ਫਾਰਮ ਹੈ। ਤਾਂ ਬਾਕੀ ਆ ਜਿੰਨੀ ਗੱਲ ਕਹੀ ਆ, ਕੰਟੈਕਟ ਨੰਬਰ ਦੁਬਾਰੇ ਫੇਰ ਬੋਲਦੇ ਆ, ਸੇਬੂ ਬੋਲੀ।
ਚੁਰਾਨਵੇਂ ਛੇ ਉਨਤਾਲੀ ਚੌਂਤੀ ਦੋ ਅੜਤਾਲੀ।
ਚੁਰਾਨਵੇਂ ਛੇ ਸੌ ਉਨਤਾਲੀ ਚੌਂਤੀ ਦੋ ਸੌ ਅੜਤਾਲੀ ਇਹ ਨੰਬਰ ਹੈ ਜੀ, ਸੇਬੂ ਟਪਾਲੀ। ਠੀਕ ਆ, ਵੱਢ ਖਾਣਾ ਨਾਂ ਰੱਖ ਦੇਗੇ ਨਾਲ ਥੋੜਾ ਜਿਹਾ, ਸੇਬੂ ਵੱਢ ਖਾਣਾ।
ਹਾਂ।
ਅਗਲਾ ਕੋਈ ਯਾਰ ਰਾਹ ਬੜਾ ਕੱਬਾ ਰੱਖੀ ਬੈਠਿਆ ਮੁੰਡੇ ਦਾ। ਠੀਕ ਹੈ ਜੀ, ਆਜੋ, ਧੰਨਵਾਦ।